Bikram Singh Majithia ਉਹਨਾਂ ਦੀ ਜ਼ਮਾਨਤ ਹੋਈ ਹੈ, ਸਿਫਾਰਿਸ਼ ਨਾਲ ਹੋਈ ਹੈ, ਤੇ ਇਹਦਾ ਮਤਲਬ ਜਿਹੜੀ ਕੇਜਰੀਵਾਲ ਉਹਨਾਂ ਦੀ ਜਿਹੜੀ ਹੈਗੀ ਜ਼ਮਾਨਤ ਹੋਈ ਹੈ, ਉਹ ਵੀ ਬੀਜੇਪੀ ਨੇ ਕਰਾਈ ਹੈ। ਮਨੀਸ਼ ਸਿਸੋਦੀਆ ਦੀ ਜਿਹੜੀ ਜ਼ਮਾਨਤ ਹੋਈ ਹੈ, ਉਹ ਵੀ ਜਿਹੜੀ ਹੈਗੀ ਬੀਜੇਪੀ ਨੇ ਕਰਾਈ ਹੈ। ਉਦੋਂ ਤੁਸੀਂ ਕਹਿੰਦੇ ਸੀਗੇ ਕਿ ਸਾਨੂੰ ਤਾਂ ਕਲੀਨ ਚਿੱਟ ਮਿਲ ਗਈ, ਤੇ ਹੁਣ ਕਿਆ ਹੁਣ ਇਹਨੂੰ ਵੀ ਕਲੀਨ ਚਿੱਟ ਮਿਲੀ ਹੈ ਤੁਹਾਡੀ ਪਰਿਭਾਸ਼ਾ ਦੇ ਅਨੁਸਾਰ? ਹੁਣ ਵਿੱਤ ਮੰਤਰੀ ਜਿਹੜੇ ਹੈ ਉਹ ਕਹਿਣ ਕਿ ਵੀ ਇਹਨਾਂ ਦੇ ਰਿਸ਼ਤੇਦਾਰ ਨਸ਼ੇੜੀ ਹਨ, ਤੇ ਆਪਣੇ ਮੁੱਖ ਮੰਤਰੀ ਕਹਿ ਰਹੇ ਹੈ ਸਰਦਾਰ ਭਗਵੰਤ ਸਿੰਘ ਮਾਨ ਹੁਣੀ ਕਿ ਜਦੋਂ ਆਪਣਾ ਮੁਲਾਕਾਤੀ ਜੱਜ ਹੋ ਜਾਣ, ਤੇ ਆਪਾਂ ਅਦਾਲਤ ਦੀ ਵੀ ਤੋਹੀਨ ਕਰ ਰਹੇ ਹਾਂ। ਔਰ ਤੁਸੀਂ ਜਿਹੜਾ ਰਾਧਾ ਸੁਆਮੀ ਡੇਰਾ ਹੈ, ਉਹਦੇ ਜਿਹੜੇ ਫਾਲੋਅਰਸ ਹੈਗੇ ਆ, ਅਨੁਯਾਈ ਹੈਗੇ ਆ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਪਰ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਦੀ ਜ਼ਮਾਨਤ ਹੋਈ, ਇਹ ਸੁਪਰੀਮ ਕੋਰਟ ਨੇ ਨਿਰਣੈ ਕੀਤਾ ਹੈ, ਤਾਂ ਉਹਨਾਂ ਨੇ ਔਨ ਮੈਰਿਟਸ ਕੀਤਾ ਗਿਆ ਹੈ। ਇਹ ਕੋਈ ਅਸੀਂ ਕਹੀਏ ਕਿ ਵੀ ਇਨਫਲੂਐਂਸ ਕੀਤਾ ਗਿਆ ਜਾਂ ਹੁਣ ਆਮ ਆਦਮੀ ਪਾਰਟੀ ਇਲਜ਼ਾਮ ਲਗਾ ਰਹੀ ਹੈ ਕਿ ਬਈ ਇਹ ਜਿਹੜਾ ਹੈਗਾ ਇਨਫਲੂਐਂਸ ਹੋਇਆ, ਐਸਾ ਕੋਈ ਗੱਲ ਨਹੀਂ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਅੱਜ ਅਸੀਂ ਗੱਲਬਾਤ ਕਰਾਂਗੇ ਭਾਜਪਾ ਦੇ ਸੀਨੀਅਰ ਨੇਤਾ Manoranjan Kalia ਦੇ ਨਾਲ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਅਤੇ ਰਵਨੀਤ ਬਿੱਟੂ ਦੇ ਵਿੱਚ ਹੋਈ ਗੱਲਬਾਤ ਨੂੰ ਲੈ ਕੇ ਮਾਮਲਾ ਗਰਮਾਇਆ ਹੋਇਆ ਹੈ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਭਾਜਪਾ ਵੱਲੋਂ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਰਾਹੁਲ ਗਾਂਧੀ ਦੇ ਖਿਲਾਫ। ਤੇ ਉੱਥੇ ਹੀ ਜਿਹੜਾ ਕੱਲ ਮਜੀਠੀਆ ਨੂੰ ਜ਼ਮਾਨਤ ਮਿਲੀ ਸੀ ਤੇ ਜ਼ਮਾਨਤ ਦੇ ਬਾਅਦ ਜਿਹੜਾ ਸਰਕਾਰ ਵੱਲੋਂ ਵੀ ਤੰਜ ਕੱਸੇ ਗਏ ਆ, ਹਾਲਾਂਕਿ ਉਹ ਉਹਨਾਂ ਦੇ ਸਰਕਾਰ ਦੇ ਉੱਪਰ ਵੀ ਜਿਹੜੇ ਤੰਜ ਕੱਸੇ ਜਾ ਰਹੇ ਨੇ। ਤੇ ਇਸ ਤੋਂ ਸਿਵਾਏ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਫਿਲਹਾਲ ਕਾਲੀਆ ਜੀ ਹੋਣੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਰਵਨੀਤ ਸਿੰਘ ਬਿੱਟੂ ਤੇ ਰਾਹੁਲ ਗਾਂਧੀ ਦੀ ਗੱਲਬਾਤ ਹੋਈ ਆਪਸ ਦੇ ਵਿੱਚ ਸੰਸਦ ਦੇ ਬਾਹਰ, ਉੱਥੇ ਪ੍ਰਦਰਸ਼ਨ ਕਰ ਰਹੇ ਸੀਗੇ ਕਾਂਗਰਸੀ, ਤੇ ਉਸ ਦੌਰਾਨ ਕਹਿ ਰਹੇ ਕਿ ਉਹਨਾਂ ਨੂੰ ਗੱਦਾਰ ਵਰਗਾ ਵਰਡ ਜਿਹੜਾ ਬੋਲਿਆ ਗਿਆ ਰਾਹੁਲ ਗਾਂਧੀ ਹੋਣਾ ਵੱਲੋਂ, ਜਿਸ ਦੇ ਬਾਅਦ ਇਹ ਮਾਮਲਾ ਭਖ ਗਿਆ ਹੈਗਾ ਆ। ਕੀ ਕਹਿਣਾ ਚਾਹੋਗੇ?
ਗੱਲ ਇਹ ਹੈ ਕਿ ਰਵਨੀਤ ਬਿੱਟੂ ਉਹ ਕੇਂਦਰ ਸਰਕਾਰ ਦੇ ਵਿੱਚ ਮੰਤਰੀ ਹੈ, so being leader of the opposition ਉਹਨਾਂ ਨੂੰ ਪ੍ਰਦਰਸ਼ਨ ਕਰਨ ਦਾ ਅਧਿਕਾਰ ਹੈ ਰਾਹੁਲ ਗਾਂਧੀ ਉਹਨਾਂ ਨੂੰ, ਲੇਕਿਨ ਉਹਨਾਂ ਨੂੰ ਆਪਣੀ ਸ਼ਬਦਾਵਲੀ ਇਸ ਤਰ੍ਹਾਂ ਦੀ ਨਹੀਂ ਬੋਲਣੀ ਚਾਹੀਦੀ ਸੀ। ਠੀਕ ਹੈ ਨਾ, ਮਾਈ ਟ੍ਰੇਟਰ ਫਰੈਂਡ ਉਹਨਾਂ ਨੇ ਯੂਜ਼ ਕੀਤਾ ਹੈ
ਜੀ।
ਸਵਾਲ ਇਹ ਹੈ ਕਿ ਕੱਲਾ ਬਿੱਟੂ ਤਾਂ ਨਹੀਂ ਕਾਂਗਰਸ ਛੱਡੀ ਬਿੱਟੂ ਨੇ, ਹਰ ਇੱਕ ਪ੍ਰਦੇਸ਼ ਦੇ ਦੇਖੋ ਤੁਸੀਂ, ਹਰ ਇੱਕ ਪ੍ਰਦੇਸ਼ ਦੇ ਵਿੱਚ ਕਿੰਨੇ ਬੰਦੇ ਛੱਡ ਗਏ ਕਾਂਗਰਸ ਨੂੰ, ਇਹ 125 ਸਾਲ ਪੁਰਾਣੀ, ਠੀਕ ਹੈ ਨਾ।
ਕਹਿੰਦੇ, कुछ तो मजबूरियां रही होगी, यूं तो कोई बेवफा नहीं होता। ਕਿਉਂ ਛੱਡ ਕੇ ਗਏ? ਉਹਨਾਂ ਨੂੰ ਇੰਟਰੋਸਪੈਕਸ਼ਨ ਕਰਨੀ ਚਾਹੀਦੀ, ਆਤਮ ਚਿੰਤਨ ਕਰਨਾ ਚਾਹੀਦਾ ਸੀਗਾ, ਬਜਾਏ ਕਿ ਉਂਗਲ ਉਠਾਉਣ ਦੇ। ਠੀਕ ਹੈ ਨਾ? ਉਹਨਾਂ ਦੀ ਜਿਹੜੀ ਹੈ ਕਿ ਵੀ ਆਪਾਂ ਕਿਸ ਅਹੁਦੇ ਤੇ ਬੈਠੇ ਹਾਂ, ਵਿਪਕਸ਼ ਦੇ ਨੇਤਾ ਹੋ ਤੁਸੀਂ, ਤੇ ਤੁਹਾਨੂੰ ਕਮ ਸੇ ਕਮ ਆਪਣੀ ਜ਼ੁਬਾਨ ਦੇ ਉੱਤੇ ਕੰਟਰੋਲ ਤਾਂ ਚਾਹੀਦਾ ਸੀਗਾ। ਤੇ ਤੁਸੀਂ ਕਿਸ ਢੰਗ ਦੇ ਨਾਲ ਇਲਜ਼ਾਮਬਾਜ਼ੀ ਕਰ ਰਹੇ ਹੋ ਔਰ ਬੜੀ ਇਹ ਨਿੰਦਾਜਨਕ ਹੈਗੀ।
ਤੇ ਉਸ ਦੇ ਬਾਅਦ ਕਾਂਗਰਸ ਦੇ ਹੋਰ ਨੇਤਾਵਾਂ ਦਾ ਆਇਆ, ਚਰਨਜੀਤ ਸਿੰਘ ਚੰਨੀ ਹੋਣੀ ਵੀ ਕਹਿ ਰਹੇ ਕਿ ਰਾਹੁਲ ਗਾਂਧੀ ਨੇ ਜੋ ਕਿਹਾ ਸਹੀ ਕਿਹਾ ਹੈਗਾ ਕਿ ਪਾਰਟੀ ਦੇ ਨਾਲ ਗੱਦਾਰੀ ਕੀਤੀ, ਕਿਉਂਕਿ ਕਾਂਗਰਸ ਪਾਰਟੀ ਨੇ ਹੀ ਉਹਨਾਂ ਨੂੰ ਬਹੁਤ ਕੁਝ ਦਿੱਤਾ, ਯੂਥ ਪ੍ਰਧਾਨ ਵੀ ਬਣਾਇਆ ਗਿਆ ਉਹਨਾਂ ਨੂੰ, ਐਮਪੀ ਇਲੈਕਸ਼ਨ ਵੀ ਲੜਾਇਆ ਗਿਆ, ਐਮਪੀ ਵੀ ਰਹੇ ਨੇ ਉਹ।
ਮੈਂ ਜਿਹੜੀ ਗੱਲ ਕਹੀ ਹੈ ਕਿ ਕੱਲਾ ਇੱਕ ਰਵਨੀਤ ਸਿੰਘ ਬਿੱਟੂ ਹੀ ਨਹੀਂ ਹੈ, ਹਰ ਇੱਕ ਸਟੇਟ 'ਚ ਲੰਬੀ ਕਤਾਰ ਹੈ 125 ਸਾਲ ਪੁਰਾਣੀ ਕਾਂਗਰਸ ਨੂੰ ਛੱਡਣ ਦਾ। ਕਿਉਂ ਕਿ ਵਿਚਾਰਧਾਰਾ ਇਹਨਾਂ ਦੀ ਖਤਮ ਹੋ ਗਈ, ਠੀਕ ਹੈ ਨਾ, ਡਾਇਲੇਟ ਹੋ ਗਈ ਹੈ। ਇਸੇ ਲਈ ਲੋਕੀ ਇਹਨਾਂ ਤੋਂ ਉਕਤਾ ਕੇ ਭਾਰਤੀ ਜਨਤਾ ਪਾਰਟੀ ਵੱਲ ਆ ਰਹੇ। ਤੇ ਕਿਉਂ ਆ ਰਹੇ ਆ? ਇਹ ਗੱਲ ਦਾ ਉਹਨਾਂ ਨੂੰ ਆਤਮ ਚਿੰਤਨ ਕਰਨਾ ਚਾਹੀਦਾ ਸੀ, ਬਜਾਏ ਇਹ ਕਿ ਆਪਾਂ ਉਂਗਲ ਉਠਾਉਂਦੇ ਆ। ਠੀਕ ਹੈ ਨਾ? ਬਾਕੀ ਹੁਣ ਚੰਨੀ ਸਾਹਿਬ, ਮੈਂ ਹੁਣ ਕੀ ਕਵਾਂ ਉਹਨਾਂ ਨੂੰ, ਉਹ ਵੀ ਪਾਰਟੀ 'ਚ ਹੀ ਆਏ ਪਹਿਲਾਂ ਪਹਿਲਾਂ, ਉਹ ਪਾਰਟੀ ਥੋੜੀ ਸੀਗੇ ਇੱਥੇ। ਠੀਕ ਹੈ ਨਾ? ਤੇ ਇਸ ਲਈ ਉਹਨਾਂ ਨੇ ਆਜ਼ਾਦ ਚੁਣਾਵ ਲੜੇ ਪਹਿਲਾਂ ਤਾਂ।
ਨਹੀਂ, ਹੁਣ ਭਾਜਪਾ ਜਿਹੜਾ ਕਈ ਥਾਂ ਤੇ ਪ੍ਰਦਰਸ਼ਨ ਕਰ ਰਹੀ ਹੈ, ਅਜਨਾਲੇ ਵੀ ਹੋਇਆ ਹੈ, ਬਠਿੰਡੇ ਵੀ ਹੋਇਆ ਹੈਗਾ, ਰਾਹੁਲ ਗਾਂਧੀ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਸ਼ੁਰੂ ਹੋ ਗਿਆ ਹੈਗਾ, ਕੀ ਲੱਗਦਾ ਹੈ ਕਿ ਇਸ ਦਾ ਕੋਈ ਫਰਕ ਪਏਗਾ? ਕਿਉਂਕਿ ਇਸ ਤਰ੍ਹਾਂ ਦੀ ਪਹਿਲਾਂ ਵੀ ਕਈ ਤਸਵੀਰਾਂ ਸਾਹਮਣੇ ਆ ਚੁੱਕੀਆਂ ਕਿ ਨੋਕ ਝੋਕ ਜਿਹੜੀ ਹੁੰਦੀ ਰਹਿੰਦੀ ਹੈ।
ਗੱਲ ਇਹ ਹੈਗਾ ਕਿ ਬਈ ਆਵਾਮ ਨੂੰ ਦੱਸਣਾ ਤਾਂ ਹੁੰਦਾ ਹੈ ਨਾ। ਤੋ ਅਸੀਂ ਜਮਹੂਰੀਅਤ ਦੇ ਵਿੱਚ ਜਿਹੜਾ ਪ੍ਰਦਰਸ਼ਨ ਕਰਨਾ, ਪ੍ਰੋਟੈਸਟ ਕਰਨਾ, ਇਹ ਹਰ ਇੱਕ ਪਾਰਟੀ ਦਾ ਅਧਿਕਾਰ ਹੈ। ਉਸ ਨਾਤੇ ਭਾਰਤੀ ਜਨਤਾ ਪਾਰਟੀ ਕਰ ਰਹੀ।
ਇੱਕ ਰਾਹੁਲ ਗਾਂਧੀ ਦੀ ਹੋਰ ਵੀਡੀਓ ਸਾਹਮਣੇ ਆਈ ਸੀ ਕਿ ਜਿੱਥੇ ਉਹ ਸਪੀਕਰ ਨੂੰ ਕਹਿ ਰਹੇ ਸੀ ਕਿ ਯਾਰ ਮੈਂ ਐਲਓਪੀ ਲੀਡਰ ਹੈਗਾ ਆ, ਨੇਤਾ ਪ੍ਰਤੀਪਕਸ਼ ਹਾਂ ਔਰ ਮੈਨੂੰ ਇਜਾਜ਼ਤ ਲੈਣ ਦੀ ਲੋੜ ਨਹੀਂ ਹੈ ਬੋਲਣ ਨੂੰ ਲੈ ਕੇ। ਇਸ ਨੂੰ ਕਿਵੇਂ ਦੇਖਦੇ?
ਦੇਖੋ, ਉਹ ਤਾਂ ਜਿਹੜੀ ਪਾਰਲੀਮੈਂਟ ਹੈ, ਉਹ ਤਾਂ ਜਿਹੜਾ ਰੂਲਸ ਆਫ ਬਿਜ਼ਨਸ ਹੁੰਦੇ ਹੈ, ਉਹਦੇ ਅਨੁਸਾਰ ਗਵਰਨ ਕਰਨਾ ਹੁੰਦਾ ਹੈਗਾ ਔਰ ਸਪੀਕਰ ਦਾ ਨਿਰਣੇ, ਠੀਕ ਹੈ ਨਾ, ਉਹ ਸਰਵਮਾਨਿਆ ਹੁੰਦਾ ਹੈਗਾ। ਤੇ ਉਹ 'ਚ ਉਹ ਆਪਣਾ ਅਧਿਕਾਰ ਦੱਸਦੇ ਸੀਗੇ ਤੇ ਸਪੀਕਰ ਜਿਹੜੇ ਹੈਗੇ ਆ, ਉਹ ਆਪਣਾ ਕੋਈ ਰੂਲਿੰਗ ਦੇ ਸਕਦੇ ਆ, ਇੰਡੀਪੈਂਡੈਂਟ ਹੈ।
ਰਾਹੁਲ ਗਾਂਧੀ ਦੀ ਕੀ ਸਦੱਸਿਆ ਨੂੰ ਵੀ ਲੈ ਕੇ ਵੀ ਜਿਹੜਾ ਐਕਸ਼ਨ ਲਏਗੀ ਬੀਜੇਪੀ, ਜਿਹੜਾ ਸੰਸਦ ਦੇ ਵਿੱਚ ਉਹਨਾਂ ਦੇ ਖਿਲਾਫ ਵੀ ਜਿਹੜਾ ਸ਼ਿਕਾਇਤ ਦਿੱਤੀ ਜਾਏਗੀ, ਮਤਾ ਪਾਸ ਕੀਤਾ ਜਾਏਗਾ?
ਮੈਂ ਇਸ ਬਾਰੇ ਨਹੀਂ ਕਹਿ ਸਕਦਾ ਕੁਛ ਹਾਲੇ।
ਬੀਜੇਪੀ ਦਾ
ਇਹ ਤਾਂ ਦੇਖੋ, ਗੱਲ ਹੈ ਕਿ ਪਾਰਲੀਮੈਂਟ ਦੇ ਵਿੱਚ ਜਿਹੜੇ ਹੈਗਾ ਕਿ ਵੀ ਜਿਹੜੇ ਮੈਂਬਰ ਪਾਰਲੀਮੈਂਟ ਉਹ ਕੀ ਸਟੈਂਡ ਲੈਂਦੇ ਆ, ਉਹ ਤੋਂ ਉੱਤੇ ਗੱਲ ਤੇ ਡਿਪੈਂਡ ਕਰਦਾ।
ਅੱਛਾ, Bikramjit Singh Majithia, 1 ਤਰੀਕ ਨੂੰ ਪ੍ਰਧਾਨ ਮੰਤਰੀ ਆਉਂਦੇ ਨੇ ਜਲੰਧਰ ਦੌਰੇ ਤੇ ਆ, ਉਸ ਦੇ ਬਾਅਦ ਅਗਲੇ ਦਿਨ bikram majithia ਨੂੰ ਮਿਲਣ ਜਾਂਦੇ ਨੇ ਡੇਰਾ ਮੁਖੀ ਤੇ ਉਹਨਾਂ ਦੀ ਜ਼ਮਾਨਤ ਵੀ ਹੋ ਜਾਂਦੀ ਹੈਗੀ ਹੈ। ਤੇ ਹੁਣ ਜਿਹੜਾ ਪੰਜਾਬ ਸਰਕਾਰ ਦੇ ਕਈ ਮੰਤਰੀ ਇੱਕ ਤਾਂ ਡੇਰਾ ਮੁਖੀ ਨੂੰ ਲੈ ਕੇ ਤੰਜ ਕੱਸ ਰਹੇ ਨੇ ਤੇ ਦੂਸਰੇ ਪਾਸੇ ਬੀਜੇਪੀ ਤੇ ਵੀ ਨਿਸ਼ਾਨਾ ਸਾਧ ਰਹੇ ਨੇ ਕਿ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਹੱਥ ਹੈ ਇਸ ਪੂਰੀ ਜ਼ਮਾਨਤ ਨੂੰ ਕਰਾਉਣ ਵਿੱਚ।
ਦੇਖੋ, ਗੱਲ ਇਹ ਹੈ ਕਿ ਜਿੱਥੇ ਤੱਕ ਤਾਲੁਕ ਹੈ ਕਿ ਬਈ ਜ਼ਮਾਨਤ ਦਾ,
ਹਾਂਜੀ,
ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਦੀ ਜ਼ਮਾਨਤ ਹੋਈ, ਇਹ ਸੁਪਰੀਮ ਕੋਰਟ ਨੇ ਨਿਰਣੈ ਕੀਤਾ ਹੈ, ਤਾਂ ਉਹਨਾਂ ਨੇ ਔਨ ਮੈਰਿਟਸ ਕੀਤਾ ਗਿਆ ਹੈ। ਇਹ ਕੋਈ ਅਸੀਂ ਕਹੀਏ ਕਿ ਬਈ ਇਨਫਲੂਐਂਸ ਕੀਤਾ ਗਿਆ ਜਾਂ ਹੁਣ ਆਮ ਆਦਮੀ ਪਾਰਟੀ ਇਲਜ਼ਾਮ ਲਗਾ ਰਹੀ ਹੈ ਕਿ ਬਈ ਇਹ ਜਿਹੜਾ ਹੈਗਾ ਇਨਫਲੂਐਂਸ ਹੋਇਆ, ਐਸਾ ਕੋਈ ਗੱਲ ਨਹੀਂ ਹੈ। ਜਿਹੜੀ ਜੁਡੀਸ਼ਰੀ ਹੈਗੀ ਆ ਭਾਰਤ ਦੀ, ਉਹ ਇੰਡੀਪੈਂਡੈਂਟ ਹੈ ਔਰ ਉਹਦੀ ਕ੍ਰੈਡੀਬਿਲਟੀ ਹੈ। ਉਹ ਇੱਕ ਤਰ੍ਹਾਂ ਆਮ ਆਦਮੀ ਪਾਰਟੀ ਦੇ ਨੇਤਾ ਅਦਾਲਤ ਦੀ ਤੋਹੀਨ ਕਰ ਰਹੇ ਆ, ਠੀਕ ਹੈ ਨਾ? ਹੁਣ ਜੇ ਕਹਿੰਦੇ ਆ ਕਿ ਵੀ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਜ਼ਮਾਨਤ ਹੋਈ ਹੈ, ਸਿਫਾਰਿਸ਼ ਨਾਲ ਹੋਈ ਹੈ, ਤੇ ਇਹਦਾ ਮਤਲਬ ਜਿਹੜੀ ਕੇਜਰੀਵਾਲ ਉਹਨਾਂ ਦੀ ਜਿਹੜੀ ਹੈਗੀ ਜ਼ਮਾਨਤ ਹੋਈ ਹੈ, ਉਹ ਵੀ ਬੀਜੇਪੀ ਨੇ ਕਰਾਈ ਹੈ। ਮਨੀਸ਼ ਸਿਸੋਦੀਆ ਦੀ ਜਿਹੜੀ ਜ਼ਮਾਨਤ ਹੋਈ ਹੈ, ਉਹ ਵੀ ਜਿਹੜੀ ਹੈਗੀ ਬੀਜੇਪੀ ਨੇ ਕਰਾਈ ਹੈ। ਉਦੋਂ ਤੁਸੀਂ ਕਹਿੰਦੇ ਸੀਗੇ ਕਿ ਸਾਨੂੰ ਤਾਂ ਕਲੀਨ ਚਿੱਟ ਮਿਲ ਗਈ, ਤੇ ਹੁਣ ਕਿਆ ਹੁਣ ਇਹਨੂੰ ਵੀ ਕਲੀਨ ਚਿੱਟ ਮਿਲੀ ਹੈ ਤੁਹਾਡੀ ਪਰਿਭਾਸ਼ਾ ਦੇ ਅਨੁਸਾਰ? ਸਵਾਲ ਇਹ ਹੈਗਾ, ਦੋ ਸਟੈਂਡ ਨਹੀਂ ਹੋ ਸਕਦੇ। ਹੁਣ ਜਿੱਥੇ ਤੱਕ ਤਾਲੁਕ ਇਹ ਹੈਗਾ ਕਿ ਡੇਰਾ ਮੁਖੀ ਜਿਹੜੇ ਆਪਣਾ ਜਿਹੜੇ ਆਪਣੇ ਸ਼੍ਰੀ ਰਾਧਾ ਸੁਆਮੀ ਡੇਰਾ ਦੇ ਬਿਆਸ ਤੇ ਮੁਖੀ ਹਨ ਸਰਦਾਰ ਗੁਰਿੰਦਰ ਸਿੰਘ ਢਿੱਲੋਂ ਜੀ, ਇਹ ਡੇਰਾ ਜਿਹੜਾ ਹੈਗਾ 135 ਸਾਲ ਪੁਰਾਣਾ ਹੈ, ਠੀਕ ਹੈ ਨਾ?
ਗੁਰਿੰਦਰ ਸਿੰਘ ਢਿੱਲੋਂ।
1891 ਦੇ ਵਿੱਚ ਬਾਬਾ ਜੈਮਲ ਸਿੰਘ ਜੀ ਨੇ ਕੀਤਾ। ਉਹਦੇ ਸ਼ਰਧਾਲੂ ਜਿਹੜੇ ਕਰੋੜਾਂ ਦੇ ਵਿੱਚ ਸ਼ਰਧਾਲੂ ਹੈ, ਹਰ ਇੱਕ ਦੇਸ਼ਾਂ 'ਚ ਵਸੇ ਹੋਏ ਹੈ। ਤੇ ਤੁਸੀਂ ਹੁਣ ਵਿੱਤ ਮੰਤਰੀ ਜਿਹੜੇ ਹੈ ਉਹ ਕਹਿਣ ਕਿ ਵੀ ਇਹਨਾਂ ਦੇ ਰਿਸ਼ਤੇਦਾਰ ਨਸ਼ੇੜੀ ਹਨ, ਤੇ ਆਪਣੇ ਮੁੱਖ ਮੰਤਰੀ ਕਹਿ ਰਹੇ ਹੈ ਸਰਦਾਰ ਭਗਵੰਤ ਸਿੰਘ ਮਾਨ ਹੁਣੀ ਕਿ ਜਦੋਂ ਆਪਣਾ ਮੁਲਾਕਾਤੀ ਜੱਜ ਹੋ ਜਾਣ, ਤੇ ਆਪਾਂ ਅਦਾਲਤ ਦੀ ਵੀ ਤੋਹੀਨ ਕਰ ਰਹੇ ਹਾਂ। ਔਰ ਤੁਸੀਂ ਜਿਹੜਾ ਰਾਧਾ ਸੁਆਮੀ ਡੇਰਾ ਹੈ ਉਹਦੇ ਜਿਹੜੇ ਫਾਲੋਅਰਸ ਹੈਗੇ ਆ, ਅਨੁਯਾਈ ਹੈਗੇ ਆ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਤੇ ਤੁਹਾਨੂੰ ਉਹਨਾਂ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ, ਪੰਜਾਬ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ।
ਲੇਕਿਨ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਵੀ ਕਾਂਗਰਸ ਹੋਵੇ, ਬੀਜੇਪੀ ਹੋਵੇ, ਹੋਰ ਪਾਰਟੀਆਂ ਦਾ ਧੰਨਵਾਦ ਵੀ ਕੀਤਾ ਗਿਆ, ਲੀਡਰਾਂ ਦੇ ਨਾਮ ਤੱਕ ਵੀ ਲਏ ਗਏ ਹੈਗੇ ਆ। ਲੇਕਿਨ ਮੇਰੀ ਗੱਲ ਸੁਣ ਲਓ ਪਹਿਲਾਂ, ਤੇ ਉਸ ਦੇ ਬਾਅਦ ਇਹ ਵੀ ਜੋੜ ਕੇ ਦੇਖਿਆ ਜਾ ਰਿਹਾ ਕਿ 2027 ਦੀ ਚੋਣਾਂ ਆ ਰਹੀਆਂ ਹੈ, ਜਿਸ ਕਾਰਨ ਮਜੀਠੀਏ ਦੀ ਜ਼ਮਾਨਤ ਨੂੰ ਲੈ ਕੇ ਵੀ ਜਿਹੜੇ ਕਿਆਸ ਆਈਆਂ ਲਾਈਆਂ ਜਾ ਰਹੀਆਂ ਸੀਗੀਆਂ, ਉਹ ਵੀ ਕਿਤੇ ਨਾ ਕਿਤੇ ਪੂਰੀਆਂ ਹੁੰਦੀਆਂ ਨਜ਼ਰ ਆ ਰਹੀਆਂ।
ਦੇਖੋ, ਗੱਲ ਇਹ ਹੈ, ਜਿਹੜਾ ਫੈਸਲਾ ਹੈਗਾ ਸੁਪਰੀਮ ਕੋਰਟ the on merits ਹੋਇਆ ਹੈ। ਉਹਨੂੰ ਆਪਾਂ ਇਹ ਕਹੀਏ ਵੀ ਕਿਸੇ ਨੇ ਇਨਫਲੂਐਂਸ ਕਰਤਾ, ਕੋਈ ਸਾਡੀ ਭਾਰਤ ਦੀ ਅਦਾਲਤ ਨੂੰ ਕੋਈ ਵੀ ਵਿਅਕਤੀ ਇਨਫਲੂਐਂਸ ਨਹੀਂ ਕਰ ਸਕਦਾ, ਠੀਕ ਹੈ ਨਾ? ਹੁਣ ਜਦੋਂ ਪਹਿਲੇ ਬੇਲ ਐਪਲੀਕੇਸ਼ਨ ਰਿਜੈਕਟ ਹੋਈਆਂ, ਠੀਕ ਹੈ ਨਾ, ਤੇ ਉਹ ਜਿਹੜੀਆਂ ਹੈਗੀਆਂ, ਉਹ ਕਿਆ ਉਹ ਤੇ ਕੋਈ ਆਪਣਾ ਕਿਆ ਕਿਸੇ ਨੇ ਇਸ਼ਾਰਾ ਕੀਤਾ ਸੀਗਾ? ਮਤਲਬ ਹੀ ਕੋਈ ਨਹੀਂ ਹੈ। ਉਹ ਤਾਂ ਜੋ ਕੋਰਟ ਨੇ ਆਪਣਾ ਸਥਿਤੀ ਦੇਖ ਕੇ ਔਰ ਇਹਨਾਂ ਨੇ ਜਿਹੜੇ ਸਬੂਤ ਦੇਣੇ ਸੀਗੇ, ਜਿਹੜੇ ਇਹਨਾਂ ਨੇ ਕਿਹਾ ਸੀਗਾ ਕਿ ਵੀ ਜਿੱਥੇ ਇਨਵੋਲਵਮੈਂਟ ਹੈਗੀ ਹੈ ਮਜੀਠੀਆ ਉਹਨਾਂ ਦੀ, ਉਹਦੇ ਸਬੂਤ ਦੇਣੇ ਸੀ, they have failed to provide. ਇਸੇ ਲਈ ਉਹਨਾਂ ਨੇ ਜ਼ਮਾਨਤ ਦਿੱਤੀ ਹੈ ਕੋਰਟ ਨੇ।
ਫਾਇਦਾ ਹੋਏਗਾ ਹੁਣ ਮਜੀਠੀਆ ਦੀ ਜ਼ਮਾਨਤ ਦਾ? ਕਿਆ ਗਠਬੰਧਨ ਹੋਏਗਾ ਅਕਾਲੀ ਦਲ ਦੇ ਨਾਲ ਬੀਜੇਪੀ ਦਾ?
ਦੇਖੋ, ਇਹ ਜਿਹੜਾ ਇਸ਼ੂ ਹੈਗਾ, ਦੇਖੋ ਗੱਲ ਇਹ ਹੈ ਕਿ ਵੀ ਜਿੱਥੇ ਤੱਕ ਸਵਾਲ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਇਤਿਹਾਸ ਦਾ ਤਾਲੁਕ ਹੈ, ਤੇ ਆਪਾਂ ਕਹੀਏ ਕਿ ਵੀ ਇਹ ਗਠਬੰਧਨ ਨੇ ਅਕਾਲੀ ਭਾਜਪਾ ਦੇ ਨੇ ਅਮਨ, ਸ਼ਾਂਤੀ, ਭਾਈਚਾਰਾ, ਵਿਕਾਸ ਇਹਨੂੰ ਮਜ਼ਬੂਤੀ ਪ੍ਰਦਾਨ ਕੀਤੀ ਹੈ। ਲੇਕਿਨ 2022 ਦੇ ਵਿੱਚ ਜਿਹੜਾ ਹੈ ਕਿ ਇੱਕ ਵਾਟਰਸ਼ੈਡ ਕਹਿ ਸਕਦੇ ਹਾਂ, ਉਦੋਂ ਭਾਰਤੀ ਜਨਤਾ ਪਾਰਟੀ ਨੇ ਇੱਕ ਨਿਰਣੇ ਦਿੱਤਾ ਕਿ ਅਸੀਂ ਅਕੇਲੇ ਚੱਲਣਾ ਹੈ, ਅਕੇਲੇ ਚੁਣਾਵ ਲੜਨਾ ਹੈ, ਠੀਕ ਹੈ ਨਾ? ਹਾਲਾਂਕਿ 74 ਸੀਟਾਂ ਤੇ ਚੁਣਾਵ ਲੜਿਆ, ਨਤੀਜੇ ਉਹ ਨਹੀਂ ਆਏ ਜਿਹੜੇ ਅਪੇਖਸ਼ਾ ਸੀਗੀ, ਠੀਕ ਹੈ। ਫਿਰ ਅਸੀਂ ਜਦੋਂ ਆਪਣਾ ਪਾਰਲੀਮੈਂਟ ਦਾ ਚੁਣਾਵ 2000 ਆਪਣਾ ਜਿਹੜਾ ਹੈਗਾ ਇਹ 24 ਦੇ ਵਿੱਚ ਹੋਇਆ, ਠੀਕ ਹੈ ਨਾ, ਤੇ ਉਦੋਂ ਜਿਹੜਾ ਹੈਗਾ ਉਦੋਂ ਵੀ ਆਪਣਾ ਕਿਹਾ ਕਿ ਵੀ ਇਹ ਜਿਹੜੇ ਹੈਗਾ 13 13 ਸੀਟਾਂ ਤੇ ਲੜੇ, ਆਪਾਂ ਤਿੰਨ ਸੀਟਾਂ ਲੜਦੇ ਸੀ।
ਨਹੀਂ ਸਰ, ਮੇਰਾ ਸਵਾਲ ਇਹ ਹੈ ਕਿ ਗਠਬੰਧਨ ਹੋਏਗਾ?
ਮੇਰੀ ਗੱਲ ਸੁਣ ਲਓ ਨਾ ਯਾਰ, ਜਿਹੜੀ ਗੱਲ ਤੁਹਾਡੀ ਗੱਲ ਦਾ ਜਵਾਬ ਹੀ ਦੇ ਰਿਹਾ ਮੈਂ, ਤੁਸੀਂ ਇੰਨੀ ਕਾਹਲੀ ਨਾ ਪਿਆ ਕਰੋ। ਮੈਂ ਜਦੋਂ ਬੈਠੇ ਹੋ ਨਾ, ਤੁਸੀਂ ਕੋਈ ਗੱਲ ਸੁਣਿਆ ਕਰੋ ਪੇਸ਼ੈਂਸ ਨਾਲ, ਠੀਕ ਹੈ ਨਾ? ਤੇ ਉਹਦੇ ਵਿੱਚ ਜਿਹੜਾ ਹੈਗਾ ਕਿ ਵੀ ਇਸ ਗੱਲ ਦਾ ਕਿ ਵੀ ਅਸੀਂ ਉਦੋਂ 13 13 ਸੀਟਾਂ ਲੜੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਕਿ ਇੱਥੇ ਪੰਜਾਬ 'ਚ ਬੀਜੇਪੀ ਦਾ ਮੁੱਖ ਮੰਤਰੀ ਬਣੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ, ਇਹ ਜਿਹੜਾ ਹੈਗਾ ਇੱਕ ਟੀਚਾ ਲੈ ਕੇ ਚੱਲੀ ਹੋਈ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੀ ਸ਼ੀਰਸ਼ ਨੇਤਰਤਵ ਹੈ, ਸਾਡਾ ਪਾਰਲੀਮੈਂਟਰੀ ਬੋਰਡ ਹੈ, ਉਹ ਡਿਸਾਈਡ ਕਰਦਾ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੁਣ ਦਾ ਸਟੈਂਡ, ਅੱਜ ਦਾ ਸਟੈਂਡ ਹੈਗਾ, ਉਹ ਹੈਗਾ ਕਿ ਭਾਰਤੀ ਜਨਤਾ ਪਾਰਟੀ ਅਕੇਲੇ ਚੁਣਾਵ ਲੜੇ।
ਲੇਕਿਨ ਬੀਜੇਪੀ ਦੇ ਵਿੱਚ ਵੀ ਨਾ ਦੋ ਚੀਜ਼ਾਂ ਦੇਖਣ ਨੂੰ ਮਿਲੀਆਂ। ਸੁਨੀਲ ਜਾਖੜ, ਕੈਪਟਨ ਅਮਰਿੰਦਰ ਸਿੰਘ ਕਹਿੰਦੇ ਹੈਗੇ ਆ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਹੋਣਾ ਚਾਹੀਦਾ ਹੈਗਾ ਆ ਜੇ ਤੁਸੀਂ ਸਰਕਾਰ ਲਿਆਉਣਾ ਚਾਹੁੰਦੇ 27 ਦੇ ਵਿੱਚ। ਅਸ਼ਵਨੀ ਸ਼ਰਮਾ ਜਿਹੜੇ ਕਾਰਜਕਾਰਨੀ ਪ੍ਰਧਾਨ ਨੇ, ਉਹ ਕਹਿ ਰਹੇ ਆ ਕਿ ਗੱਠਜੋੜ ਨਹੀਂ ਹੋਏਗਾ। ਹੁਣ ਪਹਿਲਾਂ ਤਾਂ ਇਹ ਕਨਫਿਊਜ਼ਿੰਗ ਨਹੀਂ ਦੂਰ ਹੋ ਰਹੀ ਹੈ ਕਿ ਇਹ ਗਠਬੰਧਨ ਨੂੰ ਲੈ ਕੇ ਜਿਹੜੇ ਸਟੇਟਮੈਂਟਾਂ ਆਈਆਂ ਸੀਗੀਆਂ, ਇਹ ਸਹੀ ਨੇ ਕਿ ਜਾਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਰਾਜਨੀਤੀ 'ਚ ਕੁਝ ਉਥਲ ਪੁਥਲ ਦੇਖਣ ਨੂੰ ਮਿਲੇਗੀ ਤੇ ਜਿਹੜਾ ਗਠਬੰਧਨ ਨੂੰ ਲੈ ਕੇ ਕਿਆਸ ਆਈਆਂ ਲਾਈਆਂ।
ਮੈਂ ਕਿਹਾ ਜੀ, ਮੈਂ ਤੁਹਾਨੂੰ ਜਿਹੜੀ ਗੱਲ ਦਾ ਮੈਂ ਆਲਰੇਡੀ ਜਵਾਬ ਦੇ ਚੁੱਕਾ ਇਸ ਗੱਲ ਦਾ ਕਿ ਭਾਰਤੀ ਜਨਤਾ ਪਾਰਟੀ ਦਾ 22 ਤੋਂ ਬਾਅਦ ਅਕੇਲੇ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਹਰਿਆਣੇ 'ਚ ਸਰਕਾਰ ਬਣੀ ਹੈ, ਉੱਥੇ ਵੀ ਗਠਬੰਧਨ ਦੀ ਸਰਕਾਰ ਸੀ।
ਨਹੀਂ ਨਹੀਂ ਸਰ, ਆਹੀ ਤਾਂ ਥੋੜੇ ਦਿਨਾਂ ਦੀ ਗੱਲ ਹੈ।
ਉੱਥੇ ਦੀ ਮੈਂ ਦੱਸਦਾ, ਉੱਥੇ ਵੀ ਗਠਬੰਧਨ ਦੀ ਸਰਕਾਰ ਸੀਗੀ।
ਸਰ, ਮੈਂ ਕਹਿ ਰਿਹਾ ਥੋੜੇ ਦਿਨਾਂ ਦੀ ਗੱਲ ਹੈ ਕਿ ਜਿਹੜੇ ਕੈਪਟਨ ਤੇ ਜਾਖੜ ਦੇ ਬਿਆਨਾਂ ਦੀ ਗੱਲ।
ਮੈਂ ਵੀ ਦੱਸਦਾ ਪਿਆ, ਮੈਂ ਉਹਦਾ ਜਵਾਬ ਦੇ ਰਿਹਾ ਜੀ, ਕੈਪਟਨ ਸਾਹਿਬ ਦਾ ਸਾਰੀ ਗੱਲਾਂ ਦਾ ਜਵਾਬ ਦੇ ਰਿਹਾ ਕਿ ਹਰਿਆਣਾ 'ਚ ਵੀ ਸਰਕਾਰ ਸੀਗੀ, ਗਠਬੰਧਨ ਨਾਲ ਚਲਾਉਂਦੇ ਸੀ। ਉਦੋਂ ਨਿਰਣੇ ਕੀਤਾ ਕਿ ਅਸੀਂ ਇਕੱਲੇ ਲੜਾਂਗੇ, ਤਿੰਨ ਵਾਰੀ ਸਰਕਾਰਾਂ ਬਣ ਗਈਆਂ। ਤੇ ਉਹ ਸੁਪਨਾ ਅਸੀਂ ਇੱਥੇ ਪੰਜਾਬ 'ਚ ਸਾਕਾਰ ਕਰਨਾ ਚਾਹੁੰਦੇ ਹਾਂ ਕਿ ਇੱਥੇ ਮੁੱਖ ਮੰਤਰੀ ਬਣੇ।
ਮੈਂ ਇਹ ਪੁੱਛ ਰਿਹਾ ਸਰ, ਗਠਬੰਧਨ ਨੂੰ ਲੈ,
ਤੇ ਜਿੱਥੇ ਤੱਕ ਸਵਾਲ ਕੈਪਟਨ ਸਾਹਿਬ ਦਾ ਜਾਂ ਜਾਖੜ ਸਾਹਿਬ ਨੇ ਜਿਹੜੀ ਗੱਲ ਕਹੀ, ਉਹ ਉਹਨਾਂ ਨੇ ਸਾਰਾ ਅਕਾਲੀ ਭਾਜਪਾ ਦੇ ਪੁਰਾਣਾ ਇਤਿਹਾਸ ਨੂੰ ਵੇਖਦੇ ਉਹਨਾਂ ਨੇ ਗੱਲ ਕਹੀ।
ਮਤਲਬ ਉਹ ਤਾਂ ਚਾਹੁੰਦੇ ਗਠਬੰਧਨ ਹੋਵੇ, ਬੀਜੇਪੀ ਚਾਹੁੰਦੀ ਗਠਬੰਧਨ ਹੋਵੇ ਫਿਰ।
ਮੈਂ ਕਿਹਾ ਜੀ ਉਹਨਾਂ ਨੇ ਉਸ ਪੁਰਾਣਾ ਇਤਿਹਾਸ ਨੂੰ ਦੇਖਦੇ ਹੋਏ ਕਹੀ ਹੈ।
ਸਰ, ਬੀਜੇਪੀ ਕਹੇਗੀ
ਲੇਕਿਨ ਅਸੀਂ 2022 ਤੋਂ ਬਾਅਦ ਆਪਣੇ ਦਰਵਾਜ਼ੇ ਵੀ ਖੋਲ੍ਹੇ, ਅਸੀਂ ਲੋਕਾਂ ਨੂੰ ਪਾਰਟੀ 'ਚ ਸ਼ਾਮਲ ਵੀ ਕੀਤਾ। ਦੂਸਰੀਆਂ ਪਾਰਟੀਆਂ 'ਚ ਜਿਹੜੇ ਸਾਰੇ ਸਾਥੀ ਆਏ, ਉਹ ਭਾਰਤੀ ਜਨਤਾ ਪਾਰਟੀ ਦੇ ਹੋ ਗਏ ਹੁਣ ਸਾਰੇ, ਠੀਕ ਹੈ ਨਾ? ਤੋ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਇੱਥੇ ਵਿਸ਼ੁੱਧ ਸਰਕਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਲਿਆਉਣਾ ਚਾਹੁੰਦੇ ਔਰ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਦੇ ਲਿਆਉਣਾ ਚਾਹੁੰਦੇ।
ਸਰ, ਗਠਬੰਧਨ ਲਈ ਵੀ ਦਰਵਾਜ਼ੇ ਖੁੱਲੇ ਆ ਅਕਾਲੀ ਦਲ ਨਾਲ ਬੀਜੇਪੀ ਦੇ, ਇਹ ਤਾਂ ਦੱਸ ਦਿਓ
ਮੈਂ ਕਿਹਾ ਜੀ ਇਹ ਨਿਰਣੇ, ਮੈਂ ਕਿਹਾ ਜੀ ਇਹ ਸਾਡੇ ਨਿਰਣੇ ਇੰਨੇ ਹੁੰਦੇ ਨਾ, ਇਹ ਸਾਡਾ ਪਾਰਲੀਮੈਂਟਰੀ ਬੋਰਡ ਕਰਦਾ ਹੈਗਾ। ਉਹ ਕਿਸ ਵਕਤ ਕਰਦਾ, ਕੀ ਨਿਰਣੇ ਕਰਦਾ, ਉਹ ਉਹਨਾਂ ਤੇ ਡਿਪੈਂਡ ਕਰਦਾ।
ਮਤਲਬ ਇਲੈਕਸ਼ਨਾਂ ਦੇ ਕਰੀਬ ਜਾ ਕੇ ਨਿਰਣੇ ਚੇਂਜ ਵੀ ਹੋ ਸਕਦੇ ਆ।
ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਅੱਛਾ, ਹੁਣ ਜੇ ਗੱਲ ਕੀਤੀ ਹੈ ਡਾਕਟਰ ਨਵਜੋਤ ਕੌਰ ਸਿੱਧੂ ਦੀ, ਜਿਨ੍ਹਾਂ ਵੱਲੋਂ ਕਾਂਗਰਸ ਨੂੰ ਲੈ ਕੇ ਲਗਾਤਾਰ ਨਿਸ਼ਾਨੇ ਸਾਧੇ ਗਏ। ਥੋੜੇ ਦਿਨ ਪਹਿਲਾਂ ਉਹਨਾਂ ਨੇ ਕਿਹਾ ਕਿ ਮੈਂ ਅਸਤੀਫਾ ਦੇ ਰਹੀ ਹੈਗੀ ਹਾਂ ਕਾਂਗਰਸ ਪਾਰਟੀ ਤੋਂ, ਠੀਕ ਹੈ ਜੀ। ਰਾਜਾ ਵੜਿੰਗ ਦੇ ਖਿਲਾਫ ਵੀ ਬੋਲੇ, ਕਰਪਟ ਪ੍ਰਧਾਨ ਵੀ ਕਿਹਾ ਉਹਨਾਂ ਨੂੰ। ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ ਕਿ ਮੈਂ ਇਸ ਮਸਲੇ ਨੂੰ ਸੁਲਝਾਊਂਗਾ, ਉਹ ਕਿਤੇ ਨਹੀਂ ਗਏ ਨੇ ਤੇ ਮੈਂ ਉਹਨਾਂ ਦੇ ਗੱਲਬਾਤ ਦੇ ਵਿੱਚ ਟੱਚ ਦੇ ਵਿੱਚ ਹਾਂ। ਕਿਵੇਂ ਦੇਖਦੇ ਹੋ ਇਸ ਪੂਰੇ ਮੈਟਰ ਨੂੰ?
ਗੱਲ ਇਹ ਹੈ ਕਿ ਸਿੱਧੂ ਪਰਿਵਾਰ ਤਿਤਲੀਆਂ ਵਰਗਾ, ਕਦੀ ਇਸ ਫੁੱਲ ਤੇ ਕਦੀ ਉਸ ਫੁੱਲ ਤੇ, ਠੀਕ ਹੈ ਨਾ? ਤੇ ਉਹ ਜਿੱਥੇ ਤੱਕ ਸਵਾਲ ਇਹ ਹੈਗਾ ਕਿ ਜਦੋਂ ਕਾਂਗਰਸ ਜੁਆਇਨ ਕੀਤੀ ਸੀ ਨਵਜੋਤ ਸਿੰਘ ਸਿੱਧੂ, ਉਹਨਾਂ ਨੇ ਕਿਹਾ ਸੀਗਾ ਕਿ ਵੀ ਮੈਂ ਤਾਂ ਜਮਾਂਦਰੂ ਕਾਂਗਰਸੀ ਹਾਂ, ਠੀਕ ਹੈ ਨਾ? ਤੇ ਹੁਣ ਚੰਨੀ ਸਾਹਿਬ ਲਿਆਉਣਾ ਚਾਹੁੰਦੇ ਜੀ ਆਇਆਂ ਲੈ ਆਉਣ, ਸਾਨੂੰ ਕੋਈ ਇਤਰਾਜ਼ ਥੋੜੀ ਹੈ, ਕਿਉਂਕਿ ਇਹੀ ਬੰਦਾ ਹੈ ਜਿਹਨੇ ਕਾਂਗਰਸ ਦਾ ਬੰਟਾਧਾਰ ਕੀਤਾ, ਸਰਕਾਰ ਤੋੜੀ ਤੇ ਉਹਦੇ ਬਾਅਦ ਦੁਬਾਰਾ ਨਹੀਂ ਆਈ। ਹਾਂ, ਤੇ ਜ਼ਰੂਰ ਲਿਆਓ।
ਕਿਹਦੀ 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 ਗੱਲ ਕਰ ਰਹੇ, ਸਿੱਧੂ ਦੀ ਕਿ ਚੰਨੀ ਦੀ?
ਮੈਂ ਕਹਿੰਦਾ ਨਵਜੋਤ ਸਿੰਘ ਸਿੱਧੂ ਉਹਨਾਂ ਦੀ ਗੱਲ ਕਰਦਾ ਪਿਆ।
ਜੀ।
ਜਦੋਂ ਕੈਪਟਨ ਸਰਕਾਰ ਸੀਗੀ, ਕਾਂਗਰਸ ਸਰਕਾਰ ਸੀਗੀ, ਤੇ ਤੋੜੀ ਕੇ ਆਪ ਬਣਨਾ ਚਾਹੁੰਦੇ ਆ, ਠੀਕ ਹੈ ਨਾ? ਉਹ ਐਸਾ ਖਲੇਰਾ ਪਿਆ, ਅੱਜ ਤੱਕ ਸਮੇਟਿਆ ਨਹੀਂ ਗਿਆ ਉਹਨਾਂ ਦਾ।
ਨਹੀਂ, ਨਵਜੋਤ ਕੌਰ ਸਿੱਧੂ ਨੇ ਤਾਂ ਪ੍ਰਧਾਨ ਮੰਤਰੀ ਨੂੰ ਲੈ ਕੇ ਵੀ ਫੁੱਲ ਬੰਨੇ, ਉਹਨਾਂ ਦੇ ਹੱਕ ਦੇ ਵਿੱਚ ਵੀ ਆਵਾਜ਼ ਚੱਕੀ। ਕਿਆ ਬੀਜੇਪੀ ਐਕਸੈਪਟ ਕਰੇਗੀ ਜੇ ਸਿੱਧੂ ਪਰਿਵਾਰ ਆਂਦਾ ਹੈ?
ਮੈਂ ਕਿਹਾ ਜੀ ਜਿੱਥੇ ਤੱਕ ਸਵਾਲ ਹੈਗਾ ਕਿ ਨਵਜੋਤ ਸਿੰਘ ਸਿੱਧੂ ਵਾਲੀ ਬੀਜੇਪੀ ਦੇ ਦਰਵਾਜ਼ੇ ਬੰਦ ਹੈ। ਉਹਨੂੰ ਐਮਪੀ ਬਣਾਇਆ, ਐਮਪੀ ਬਣਾਇਆ, ਮੈਂਬਰ ਪਾਰਲੀਮੈਂਟ ਦਿੱਤੀ, ਸੀਟ ਦਿੱਤੀ ਉਹਨਾਂ ਨੂੰ, ਉਹ ਛੱਡ ਕੇ ਆਏ ਆ।
ਮਤਲਬ ਬੀਜੇਪੀ ਨਹੀਂ ਲਏਗੀ ਸਰ, ਬੀਜੇਪੀ ਨਹੀਂ ਲਏਗੀ ਸਰ, ਬੀਜੇਪੀ ਨਹੀਂ ਲਏਗੀ ਨਵਜੋਤ ਸਿੰਘ ਸਿੱਧੂ, ਸਿੱਧੂ ਫੈਮਿਲੀ ਨੂੰ?
ਫਿਰ ਮੋਦੀ ਸਾਹਿਬ ਦੇ ਖਿਲਾਫ ਵੀ ਬੋਲੇ ਆ। ਮੈਂ ਕਿਹਾ ਜੀ ਬਿਲਕੁਲ ਨਹੀਂ ਜੀ। ਹੋਰ ਦੱਸੋ।
ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ ਕਿ ਨਹੀਂ ਲਏਗੀ।
ਬਿਲਕੁਲ ਨਹੀਂ।
ਅਗਰ ਲੈ ਲੈਂਦੀ ਬੀਜੇਪੀ ਫਿਰ?
ਫਿਰ ਮੈਂ ਯਾਰ ਮੈਂ ਦੱਸੋ ਨਾ ਕਿ ਵੀ ਮੈਂ ਤੁਹਾਨੂੰ ਜਿਹੜੇ ਕਹਿ ਰਿਹਾ, ਠੀਕ ਹੈ ਨਾ, ਕਿ ਵੀ ਨਵਜੋਤ ਸਿੰਘ ਸਿੱਧੂ ਉਹਨਾਂ ਲਈ ਦਰਵਾਜ਼ੇ ਪੰਜਾਬ ਦਾ ਭਾਜਪਾ ਲਈ ਉਹਨਾਂ ਲਈ ਬੰਦ ਹੈ।
ਅੱਛਾ, ਇੱਕ ਤੁਹਾਡੇ ਨਾਲ ਜੁੜੇ ਮੈਟਰ ਨਾਲ ਹੁਣ ਗੱਲ ਹੈਗੀ, ਆਖਰੀ ਸਵਾਲ ਹੈ, ਆਖਰੀ ਮੈਟਰ ਹੈ। ਇੱਕ ਤਸਵੀਰ ਹੈ 2 ਦਿਨ ਤੋਂ ਕਾਫੀ ਵਾਇਰਲ ਹੋਈ,
ਚਲੋ।
ਪੀਐਮ ਸਾਹਿਬ ਜਦੋਂ ਆਏ ਸੀਗੇ, ਤੁਸੀਂ ਵੀ ਮਿਲੇ ਹੋ, ਤੇ ਇੱਕ 'ਚ ਸੁਸ਼ੀਲ ਕੁਮਾਰ ਰਿੰਕੂ ਨਜ਼ਰ ਆ ਰਹੀ, ਇੱਕ ਫੋਟੋ 'ਚ ਨਜ਼ਰ ਨਹੀਂ ਆ ਰਹੇ, ਫੋਟੋ ਸੇਮ ਹੈ, ਉਹਦੇ ਵਿੱਚੋਂ ਕਹਿੰਦੇ ਏਆਈ,
ਡਿਫਰੈਂਟ ਡਿਫਰੈਂਟ ਐਂਗਲਸ ਨਾਲ ਹੁੰਦੀ ਹੈ ਫੋਟੋ ਦੇ, ਕਦੀ ਗੱਲ ਹੈ।
ਕਹਿੰਦੇ ਉਹਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਦੀ,
ਤੇ ਮੇਰੇ ਕੋਲ ਦੋਨੋਂ ਫੋਟੋ ਹੈਗੀਆਂ, ਦੋਨੋਂ ਫੋਟੋ ਮੇਰੇ ਕੋਲ ਹੈਗੀਆਂ ਆਈਆਂ ਹੋਈਆਂ, ਮੇਰੇ ਕੋਲ ਦੋਨੋਂ ਆਈਆਂ ਹੋਈਆਂ।
ਮੈਂ ਉਹੀ ਪੁੱਛ ਰਿਹਾ ਕਿ ਇਹ ਫੋਟੋ ਏਆਈ ਨਾਲ ਕ੍ਰੀਏਟਡ ਕੀਤੀ ਗਈ ਹੈ ਕਿ
ਮੈਂ ਕਿਹਾ ਭਾਈ ਸਾਹਿਬ, ਮੇਰੇ ਕੋਲ ਦੋਨੋਂ ਫੋਟੋ ਹੈ, ਮੈਨੂੰ ਨਹੀਂ ਪਤਾ, ਮੇਰੇ ਕੋਲ ਦੋਨੋਂ ਫੋਟੋ ਹੈਗੀਆਂ, ਕਦੀ ਗੱਲ।
ਕਹਿੰਦੇ ਕਾਲੀਆ ਸਾਹਿਬ ਨੇ ਜਿਹੜੀ ਫੋਟੋ ਹੀ ਉਡਾਤੀ।
ਭਾਈ ਸਾਹਿਬ, ਮੈਂ ਤੁਹਾਨੂੰ ਦੱਸਦਾ, ਹਰ ਇੱਕ ਦੀ Facebook ਤੇ ਤੁਸੀਂ ਦੇਖ ਲਓ, ਕਈਆਂ ਤੇ ਡਿਫਰੈਂਟ ਐਂਗਲ ਦੀ ਫੋਟੋਜ਼ ਹੁੰਦੀਆਂ, ਕਈਆਂ ਤੇ ਪਿਛਲਾ ਬੰਦਾ ਗਾਇਬ ਹੋਇਆ ਹੋਇਆ।
ਹਾਂ, ਪਰ ਇਹ ਫੋਟੋ ਬਹੁਤ ਵਾਇਰਲ ਹੋਈ ਹੈ।
ਉਹ ਕੋਈ ਨਹੀਂ, ਵਾਇਰਲ ਹੋ ਗਈ ਫਿਰ ਕੀ ਹੋ ਗਿਆ, ਚੰਗਾ ਸਗੋਂ।
ਅੱਛਾ, ਹੁਣ 27 ਦੀ ਚੋਣਾਂ ਨੂੰ ਲੈ ਕੇ ਬੀਜੇਪੀ ਦੀ ਕੀ ਤਿਆਰੀ ਹੈ, ਕੀ ਜ਼ਮੀਨੀ ਸਤਰ ਦੇ ਵਿੱਚ ਬੀਜੇਪੀ ਕਰੇਗੀ?
ਬਿਲਕੁਲ ਤਿਆਰੀ ਹੈ, ਅਸੀਂ ਆਪਣੀ ਸਰਕਾਰ ਬਣਾਵਾਂਗੇ ਭਾਰਤੀ ਜਨਤਾ ਪਾਰਟੀ ਦੀ 2027 ਚ ਔਰ ਮੁੱਖ ਮੰਤਰੀ ਭਾਜਪਾ ਦਾ ਬਣੇ।
ਕੱਲ ਸੀਐਮ ਮਾਨ ਵੀ ਆ ਰਹੇ ਨੇ ਗੁਰਦੁਆਰਾ ਸਾਹਿਬ, ਉੱਥੇ ਵੀ ਕਈ ਅਨਾਉਂਸਮੈਂਟ ਕਰ ਸਕਦੇ।
ਕਿੱਥੇ?
ਹੁਸ਼ਿਆਰਪੁਰ,
ਹੁਸ਼ਿਆਰਪੁਰ? ਹੁਸ਼ਿਆਰਪੁਰ ਕਿੱਥੇ?
ਗੜਸ਼ੰਕਰ ਤੋਂ ਅੱਗੇ ਹੈ,
ਅੱਛਾ, ਉੱਥੇ ਕਾਹਦੇ, ਕਿੱਥੇ, ਕਿਸ ਲਈ ਆ ਰਹੇ ਆ?
ਉਹ ਤਾਂ ਉਹਨਾਂ ਨੂੰ ਪਤਾ ਹੋ ਸਕਦਾ ਹੈ।
ਫਿਰ ਮੈਂ ਤੁਸੀਂ ਜਦੋਂ ਕਹਿ ਰਹੇ ਹੋ ਆ ਰਹੇ ਆ, ਮੈਂ ਇਹਦੇ ਬਾਰੇ ਕੀ ਕਹਿ ਸਕਦਾ?
ਅੱਛਾ, ਕਿਉਂਕਿ ਆਮ ਆਦਮੀ ਪਾਰਟੀ ਲਗਾਤਾਰ ਜਿਹੜਾ ਨਾ ਬੀਜੇਪੀ ਨੂੰ ਲੈ ਕੇ ਘੇਰਦੀ ਪਈ ਹੈ, ਇਸ ਕਰਕੇ ਪੁੱਛ ਰਿਹਾ ਹੈਗਾ, ਕਿਉਂਕਿ ਬਾਅਦ ਚ ਫਿਰ ਸੀਐਮ ਸਾਹਿਬ ਦੀ ਸਪੀਚ ਵੀ ਉੱਦਾਂ ਦੀ ਹੁੰਦੀ ਹੈ।
ਗੱਲ ਇਹ ਹੈਗਾ, ਹਾਲੇ ਬੱਲਾਂ ਦੇ ਵਿੱਚ ਚੈੱਕ ਦਿੱਤਾ ਸੀ ਇਹਨਾਂ ਨੇ ਇੱਕ 25 ਕਰੋੜ ਦਾ, ਠੀਕ ਹੈ ਨਾ, ਕਿ ਵੀ ਡੇਰਾ ਬੱਲਾਂ ਨੂੰ ਦਿੱਤਾ ਗਿਆ, ਉਹ ਚੈੱਕ ਫੜਾ ਵੀ ਦਿੱਤਾ ਤੇ ਹਾਲੇ ਤੱਕ ਪੈਸੇ ਨਹੀਂ ਆਏ।
ਹਾਂ ਹਾਂ,
ਤੇ ਚੰਨੀ ਸਾਹਿਬ ਵੀ ਇੱਕ ਚੈੱਕ ਦੇ ਗਏ ਸੀਗੇ, ਠੀਕ ਹੈ ਨਾ, ਉਹ ਵੀ ਪੈਸੇ ਨਹੀਂ ਆਏ। ਤੇ ਪੰਜਾਬ ਸਰਕਾਰ ਦੇ ਕੋਲੋਂ ਡਿਊ ਹੈਗਾ 50 ਕਰੋੜ ਰੁਪਈਆ, ਉਹ ਤਾਂ ਦੇ ਦਿਓ ਡੇਰਾ ਬੱਲਾਂ ਨੂੰ।
ਚਲੋ, ਇਹ ਸਨ manoranjan kalia, ਇਹਨਾਂ ਨਾਲ ਗੱਲਬਾਤ ਕੀਤੀ ਵੱਖ-ਵੱਖ ਮੁੱਦਿਆਂ ਤੇ, ਖਾਸ ਕਰ ਇਹਨਾਂ ਨੇ ਰਾਹੁਲ ਗਾਂਧੀ ਦੇ ਵਾਲੇ ਮੈਟਰ ਨੂੰ ਲੈ ਕੇ ਵੀ ਕਿਹਾ ਹੈ ਕਿ ਉੱਥੋਂ ਦੀ ਕਈ ਨੇਤਾ ਪਹਿਲਾਂ ਵੀ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰ ਚੁੱਕੇ ਹੈਗੇ ਨੇ।